ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਚੜ੍ਹਦੀ ਕਲਾ ਸੇਵਕ ਸਭਾ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ, ਜਿਸ ਦੇ ਸਹਿਯੋਗ ਨਾਲ ਇਹ ਮਹਾਨ ਕੀਰਤਨ, 17ਵਾਂ ਮਹਾਨ ਕੀਰਤਨ ਦਰਬਾਰ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਨੂੰ ਬਹੁਤ ਉਤਸ਼ਾਹ ਹੁੰਦਾ ਇਸ ਸਮਾਗਮ ਦੇ ਵਿੱਚ ਆਉਣ ਦਾ। ਇਹ ਜਿਹੜੇ ਸਾਡੇ ਵੀਰ ਭਰਾ ਨੇ ਇਸ ਸਮਾਗਮ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਤੇ ਆਪਣੇ ਦਿਲੋਂ ਬਾਬਾ ਜੀ ਦਾ ਦਿਹਾੜਾ ਮਨਾਉਂਦੇ ਨੇ। ਮੈਂ ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਰੀਆਂ ਸੰਗਤਾਂ ਦੇ ਇੱਥੇ ਆਇਆਂ ਨੂੰ ਮੈਂ ਜੀ ਆਇਆਂ ਨੂੰ ਕਹਿੰਦਾ ਜੀ।
ਤੇ ਕਿੰਨੀ ਕੁ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਜੀ ਅੱਜ?
ਇੱਥੇ ਤੁਸੀਂ ਆਪ ਹੀ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਹੋਇਆ ਹੁੰਦਾ ਹੈ। ਇਹ ਇਕੱਠ ਸਾਡਾ ਨਹੀਂ, ਇਹ ਬਾਬਾ ਜੀ ਦਾ ਇਕੱਠ ਹੋਇਆ ਹੁੰਦਾ ਹੈ। ਇਹ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਆਪ ਪਹੁੰਚਦੀਆਂ ਹਨ ਤੇ ਗੁਰੂ ਸਾਹਿਬ ਇਹਨਾਂ ਦੀਆਂ ਝੋਲੀਆਂ ਭਰਦੇ ਹਨ ਤੇ ਖੁਸ਼ੀਆਂ ਇਹ ਆਪ ਪ੍ਰਾਪਤ ਕਰਦੇ ਹਨ।
ਸਾਰੀ ਰਾਤ ਸਮਾਗਮ ਚੱਲੇਗਾ ਜੀ ਇੱਥੇ ਅੱਜ?
ਇਹ ਰਾਤ 1 ਵਜੇ ਤੱਕ ਸਮਾਗਮ ਚੱਲੇਗਾ ਜੀ। ਗੁਰੂ ਕਾ ਲੰਗਰ ਅਟੁੱਟ ਚੱਲੇਗਾ ਜੀ ਨਾਲ।
ਉਹਨੂੰ ਨਹੀਂ ਮਨਾਉਂਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
1 ਜਨਵਰੀ ਸਭ ਨੂੰ ਚੇਤੇ ਰਹਿੰਦੀ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਸੇਵਕ ਸਭਾ ਵੱਲੋਂ 17ਵਾਂ ਮਹਾਨ ਕੀਰਤਨ ਦਰਬਾਰ ਮਨਾਇਆ ਜਾ ਰਿਹਾ ਵਾ, ਜਿਸ ਵਿੱਚ ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ ਆਏ ਹੋਏ ਹੈ, ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ ਆਏ ਹੋਏ ਹੈ, ਹੋਰ ਸ਼ਖਸੀਅਤਾਂ ਆਈਆਂ ਹੋਈਆਂ।
ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਸਾਧ ਸੰਗਤ ਜੀ, ਤਿੰਨ 12 ਮਹਾਨ ਨੇ, ਤਿੰਨ। ਇੱਕ ਆਦ ਸਤਿਗੁਰੂ ਧੰਨ ਗੁਰੂ ਆਦਿ ਨਿਰੰਜਨ ਗੁਰੂ
ਬਹੁਤ ਬਹੁਤ ਮਹਾਨ ਕੀਰਤਨ ਦਰਬਾਰ ਹੋ ਰਿਹਾ।
ਤੇ ਕਿਹਨੂੰ ਕਿਹਨੂੰ ਸਨਮਾਨਿਤ ਕੀਤਾ ਗਿਆ ਜੀ ਅੱਜ ਇੱਥੇ?
ਨਾਨਕ ਸਾਹਿਬ ਨੇ ਉਚਾਰਨ ਕੀਤਾ ਵਾ।
ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ ਆਏ ਹੋਏ, ਉਹਨਾਂ ਨੂੰ ਸਨਮਾਨਿਤ ਕੀਤਾ ਹੈ।
ਤੁਖਾਰੀ ਰਾਗ ਚ ਬਹੁਤ ਮਹਿੰਗੀ ਬਾਣੀ ਹੈ।
ਭਾਈ ਬਲਜੀਤ ਸਿੰਘ ਜੀ ਸਿੰਘ ਸਾਹਿਬ ਹਰਮੰਦਰ ਸਾਹਿਬ ਦੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ।
ਔਰ ਇੱਕ ਧੰਨ ਗੁਰੂ ਅਰਜਨ ਦੇਵ ਜੀ ਨੇ ਮਿਹਰਾਂ
ਤਾਂ ਲੰਗਰ ਵੀ ਲਗਾਏ ਗਏ ਨੇ ਜੀ ਅੱਜ ਦੇ ਦਿਨ
ਲੰਗਰ ਵੀ ਲਗਾਏ
ਕੀਤੀਆਂ।
ਨੂੰ ਲੈ ਕੇ?
ਗਏ, ਲੰਗਰ ਵੀ ਲਗਾਏ ਗਏ, ਚਾਹ ਦਾ ਵੀ ਲੰਗਰ, ਦੁੱਧ ਦਾ ਵੀ ਲੰਗਰ ਲੱਗੇ ਹੋਏ।
ਗੁਰ ਅਰਜਨ ਪ੍ਰਤੱਖ ਹਰ ਆਪ ਰੱਬ।
ਤਾਂ ਲਾਈਟਿੰਗ ਨੂੰ ਕਿਸ ਤਰ੍ਹਾਂ ਸਜਾਵਟ ਕੀਤੀ ਗਈ ਹੈ ਜੀ ਇਸ ਜਗ੍ਹਾ ਤੇ?
ਤੀਜਾ ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਨੀਲੇ ਦੇ ਸ਼ਾਹ ਅਸਵਾਰ, ਪੁੱਤਰਾਂ ਦੇ ਦਾਨੀ,
ਵਧੀਆ ਹੋਈ ਸਜਾਵਟ, ਬਹੁਤ ਵਧੀਆ, ਹਰ ਸਾਲ ਦੀ ਤਰ੍ਹਾਂ ਵਧੀਆ ਵਧੀਆ ਹੁੰਦੀ, ਐਰਕੀ ਉਸ ਤੋਂ ਵੀ ਵਧੀਆ ਹੋਈ ਹੈ। ਫੁੱਲਾਂ ਦੀ ਵੀ ਸਜਾਵਟ ਹੋਈ ਹੈ, ਉਹ ਵੇਖੋ ਉੱਪਰ।
ਤਾਂ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ ਇੱਥੇ?
ਸਰਬੰਸ ਦਾਨੀ, ਜਿਨ੍ਹਾਂ ਨੇ ਸਾਰਾ ਸਰਬੰਸ ਲੇਖੇ ਲਾਇਆ, ਭੂਆ ਦੇ ਪੁੱਤ ਵਾਰ ਦਿੱਤੇ, ਮਾਮੇ ਵਾਰ ਦਿੱਤੇ, ਸਾਰਾ ਖਾਨਦਾਨ ਵਾਰ ਕੇ ਨਾ ਉਹ ਕਲਗੀਆਂ ਵਾਲਾ ਕਹਿੰਦਾ ਪਤਾ ਕੀ?
ਨਹੀਂ, ਵਧੀਆ ਵਧੀਆ ਸਹਿਯੋਗ ਦਿੱਤਾ ਗਿਆ। ਐਸਐਸਪੀ ਹਰਪਾਲ ਸਿੰਘ ਹੁਣੀ ਆਪ ਆਏ ਸੀ ਇੱਥੇ, ਉਹ ਵੀ ਦਰਸ਼ਨ ਕਰਕੇ ਗਏ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਚੜ੍ਹਦੀ ਕਲਾ ਸੇਵਕ ਸਭਾ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ, ਜਿਸ ਦੇ ਸਹਿਯੋਗ ਨਾਲ ਇਹ ਮਹਾਨ ਕੀਰਤਨ, 17ਵਾਂ ਮਹਾਨ ਕੀਰਤਨ ਦਰਬਾਰ ਮਨਾਇਆ ਜਾ ਰਿਹਾ ਹੈ।
ਇਸ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਨੂੰ ਬਹੁਤ ਉਤਸ਼ਾਹ ਹੁੰਦਾ ਇਸ ਸਮਾਗਮ ਦੇ ਵਿੱਚ ਆਉਣ ਦਾ। ਇਹ ਜਿਹੜੇ ਸਾਡੇ ਵੀਰ ਭਰਾ ਨੇ ਇਸ ਸਮਾਗਮ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਤੇ ਆਪਣੇ ਦਿਲੋਂ ਬਾਬਾ ਜੀ ਦਾ ਦਿਹਾੜਾ ਮਨਾਉਂਦੇ ਨੇ। ਮੈਂ ਇਹਨਾਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਰੀਆਂ ਸੰਗਤਾਂ ਦੇ ਇੱਥੇ ਆਇਆਂ ਨੂੰ ਮੈਂ ਜੀ ਆਇਆਂ ਨੂੰ ਕਹਿੰਦਾ ਜੀ।
ਤੇ ਕਿੰਨੀ ਕੁ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਜੀ ਅੱਜ?
ਇੱਥੇ ਤੁਸੀਂ ਆਪ ਹੀ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਹੋਇਆ ਹੁੰਦਾ ਹੈ। ਇਹ ਇਕੱਠ ਸਾਡਾ ਨਹੀਂ, ਇਹ ਬਾਬਾ ਜੀ ਦਾ ਇਕੱਠ ਹੋਇਆ ਹੁੰਦਾ ਹੈ। ਇਹ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਆ ਪਹੁੰਚਦੀਆਂ ਹਨ ਤੇ ਗੁਰੂ ਸਾਹਿਬ ਇਹਨਾਂ ਦੀਆਂ ਝੋਲੀਆਂ ਭਰਦੇ ਹਨ ਤੇ ਖੁਸ਼ੀਆਂ ਇਹ ਆਪ ਪ੍ਰਾਪਤ ਕਰਦੇ ਹਨ।
ਸਾਰੀ ਰਾਤ ਸਮਾਗਮ ਚੱਲੇਗਾ ਜੀ ਇੱਥੇ ਅੱਜ?
ਇਹ ਰਾਤ 1 ਵਜੇ ਤੱਕ ਸਮਾਗਮ ਚੱਲੇਗਾ ਜੀ। ਗੁਰੂ ਕਾ ਲੰਗਰ ਅਟੁੱਟ ਚੱਲੇਗਾ ਜੀ ਨਾਲ।
ਉਹਨੂੰ ਨਹੀਂ ਮਨਾਉਂਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
1 ਜਨਵਰੀ ਸਭ ਨੂੰ ਚੇਤੇ ਰਹਿੰਦੀ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਸੇਵਕ ਸਭਾ ਵੱਲੋਂ 17ਵਾਂ ਮਹਾਨ ਕੀਰਤਨ ਦਰਬਾਰ ਮਨਾਇਆ ਜਾ ਰਿਹਾ ਵਾ, ਜਿਸ ਵਿੱਚ ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ ਆਏ ਹੋਏ ਹੈ, ਤਵਨੀਤ ਸਿੰਘ ਜੀ ਚੰਡੀਗੜ੍ਹ ਵਾਲੇ ਆਏ ਹੋਏ ਹੈ, ਹੋਰ ਸ਼ਖਸੀਆਂ ਆਈਆਂ ਹੋਈਆਂ।
ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਸਾਧ ਸੰਗਤ ਜੀ, ਤਿੰਨ 12 ਮਹਾਨ ਨੇ ਤਿੰਨ। ਇੱਕ ਆਦ ਸਤਿਗੁਰੂ ਧੰਨ ਗੁਰੂ ਆਦਿ ਨਿਰੰਜਨ
ਬਹੁਤ ਬਹੁਤ ਮਹਾਨ ਕੀਰਤਨ ਦਰਬਾਰ ਹੋ ਰਿਹਾ।
ਤੇ ਕਿਹਨੂੰ ਕਿਹਨੂੰ ਸਨਮਾਨਿਤ ਕੀਤਾ ਗਿਆ ਜੀ ਅੱਜ ਇੱਥੇ?
ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤਾ ਵਾ।
ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ ਆਏ ਹੋਏ, ਉਹਨਾਂ ਨੂੰ ਸਨਮਾਨਿਤ ਕੀਤਾ ਹੈ।
ਤੁਖਾਰੀ ਰਾਗ ਚ ਬਹੁਤ ਮਹਿੰਗੀ ਬਾਣੀ ਹੈ।
ਭਾਈ ਬਲਜੀਤ ਸਿੰਘ ਜੀ ਸਿੰਘ ਸਾਹਿਬ ਹਰਮੰਦਰ ਸਾਹਿਬ ਦੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ।
ਔਰ ਇੱਕ ਧੰਨ ਗੁਰੂ ਅਰਜਨ ਦੇਵ ਜੀ ਨੇ ਮਿਹਰਾਂ
ਤਾਂ ਲੰਗਰ ਵੀ ਲਗਾਏ ਗਏ ਨੇ ਜੀ ਅੱਜ ਦੇ ਦਿਨ
ਲੰਗਰ ਵੀ ਲਗਾਏ
ਕੀਤੀਆਂ।
ਨੂੰ ਲੈ ਕੇ?
ਗਏ, ਲੰਗਰ ਵੀ ਲਗਾਏ ਗਏ, ਚਾਹ ਦਾ ਵੀ ਲੰਗਰ, ਦੁੱਧ ਦਾ ਵੀ ਲੰਗਰ ਲੱਗੇ ਹੋਏ।
ਗੁਰ ਅਰਜਨ ਪ੍ਰਤੱਖ ਹਰ ਆਪ ਰੱਬ।
ਤਾਂ ਲਾਈਟਿੰਗ ਨੂੰ ਕਿਸ ਤਰ੍ਹਾਂ ਸਜਾਵਟ ਕੀਤੀ ਗਈ ਹੈ ਜੀ ਇਸ ਜਗ੍ਹਾ ਤੇ?
ਤੀਜਾ ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ, ਨੀਲੇ ਦੇ ਸ਼ਾਹ ਅਸਵਾਰ, ਪੁੱਤਰਾਂ ਦੇ ਦਾਨੀ,
ਵਧੀਆ ਹੋਈ ਸਜਾਵਟ, ਬਹੁਤ ਵਧੀਆ, ਹਰ ਸਾਲ ਦੀ ਤਰ੍ਹਾਂ ਵਧੀਆ ਵਧੀਆ ਹੁੰਦੀ, ਐਰਕੀ ਉਸ ਤੋਂ ਵੀ ਵਧੀਆ ਹੋਈ ਹੈ। ਫੁੱਲਾਂ ਦੀ ਵੀ ਸਜਾਵਟ ਹੋਈ, ਉਹ ਵੇਖੋ ਉੱਪਰ।
ਤਾਂ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ ਅੱਜ?
ਸਰਬੰਸ ਦਾਨੀ, ਜਿਨ੍ਹਾਂ ਨੇ ਸਾਰਾ ਸਰਬੰਸ ਲੇਖੇ ਲਾਇਆ, ਭੂਆ ਦੇ ਪੁੱਤ ਵਾਰ ਦਿੱਤੇ, ਮਾਮੇ ਵਾਰ ਦਿੱਤੇ, ਸਾਰਾ ਖਾਨਦਾਨ ਵਾਰ ਕੇ ਨਾ ਉਹ ਕਲਗੀਆਂ ਵਾਲਾ ਕਹਿੰਦਾ ਪਤਾ ਕੀ?
ਨਹੀਂ, ਵਧੀਆ ਵਧੀਆ ਸਹਿਯੋਗ ਦਿੱਤਾ ਗਿਆ। ਐਸਐਸਪੀ ਹਰਪਾਲ ਸਿੰਘ ਹੁਣੀ ਆਪ ਆਏ ਸੀ ਇੱਥੇ, ਉਹ ਵੀ ਦਰਸ਼ਨ ਕਰਕੇ ਗਏ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।